ਹੁਣ ਮੈਂ ਗੱਲ ਕਰਦੀ ਹਾਂ Doliyan Ch Jaan ਗੀਤ ਦੀ, ਹੈ ਨਾ?
ਹਾਂਜੀ।
ਸੁਪਰ ਡੁਪਰ ਹਿੱਟ ਗੀਤ, ਵੀਡੀਓ ਸੁਪਰ ਡੁਪਰ ਹਿੱਟ। ਘੁੰਮਣ ਜੀ ਦੇ ਨਾਲ ਉਸ ਗੀਤ ਦੇ ਵਿੱਚ ਕਿੱਦਾਂ ਮੁਲਾਕਾਤ ਹੋਈ ਸੀ?
ਪਹਿਲਾਂ ਗਾਣਾ ਰਿਕਾਰਡ ਹੋ ਗਿਆ, ਐਨੀ ਡੋਲਿਆਂ ਜਾਨ ਵੀ ਇਹਦੇ ਵਿੱਚ ਯਾਰ ਕਬੱਡੀ ਵਾਲੇ ਮੁੰਡੇ ਚਾਹੀਦੇ। ਤੇ ਮਨੀਸ਼ ਹਰਪਾਲ ਜੀ ਨੇ ਇੱਥੇ ਵੀਡੀਓ ਕਰਨਾ ਸੀ ਜਲੰਧਰ ਨੂੰ।
ਜੀ।
ਅਸੀਂ ਭਾਲ ਦੇ ਵਿੱਚ ਸੀ ਵੀ ਹਾਂ ਵੀ ਕੋਈ ਮੇਨ ਲੀਡ ਤੇ ਬੰਦਾ ਆ ਜਾਵੇ, ਹੈ ਨਾ। ਤੇ ਕੁਦਰਤੀ ਘੁੰਮਣ, Varinder Ghuman ਬਾਈ, ਉਹਨਾਂ ਦਾ ਛੋਟਾ ਭਰਾ ਸੀ, ਹੈ ਨਾ।
ਜੀ ਜੀ।
ਤੇ ਉਹਨਾਂ ਦੇ ਵਿਚਾਰਿਆਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਬਾਡੀ ਬੂਡੀ ਬਹੁਤ ਵਧੀਆ ਸੀ।
ਬਿਲਕੁਲ ਜੀ। ਹੂੰ ਹੂੰ
ਤੇ ਉਹ ਉਹਦੇ 'ਚ ਆਏ ਵੀਡੀਓ 'ਚ, ਤੇ ਨਾਲ ਕਿਤੇ ਘੁੰਮਣ ਬਾਈ ਵੀ ਆ ਗਏ, ਹੈ ਨਾ, ਵੱਡੇ।
ਹੂੰ ਹੂੰ
ਤੇ ਸਾਡੇ ਪ੍ਰੋਡਿਊਸਰ ਸਾਹਿਬ ਦੀ ਅੱਖ ਉਹਨਾਂ 'ਤੇ ਪੈ ਗਈ ਵੀ, ਹੈ ਨਾ, ਕਮਲ ਬੋਪਰਾਏ ਸਾਹਿਬ ਦੀ। ਕਹਿੰਦਾ ਬਾਈ ਯਾਰ ਤੂੰ ਕਰ ਗਾਣਾ ਨਾਲ।
ਹੂੰ
ਉਹ ਸ਼ਰਮਾਕਲ ਵਾਲੇ ਬਾਹਲੇ ਸੀ, ਸ਼ਰਮਾਉਂਦੇ ਵਾਲਾ ਸੀ, ਕਹਿੰਦਾ ਨਹੀਂ ਨਹੀਂ ਮੇਰੇ ਤੋਂ ਹੋਣਾ ਨਹੀਂ।
<laughs>
ਕਹਿੰਦਾ ਹੋ ਜਾਣਾ ਯਾਰ, ਹੋ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਕੋਈ ਐਡਾ ਦਾ ਡੌਲਾ ਸੀ ਉਹਨਾਂ ਦਾ, ਹੈ ਨਾ, ਉਹ ਦੇਖਣ ਨੂੰ ਐਂ ਲੱਗਦਾ ਸੀ। ਉਹ ਡੌਲਾ ਪਹਿਲੀ ਵਾਰ ਮੈਂ ਖੁਦ ਪਹਿਲੀ ਵਾਰ ਦੇਖਿਆ ਸੀ ਐਡਾ ਡੌਲਾ, ਤੇ ਜਦੋਂ ਸਕਰੀਨ 'ਤੇ ਆਇਆ ਤਾਂ ਫਿਰ ਸਾਰੀ ਦੁਨੀਆ ਨੇ ਦੇਖਿਆ, ਹੈ ਨਾ।
ਅੱਛਾ। ਬਿਲਕੁਲ ਬਿਲਕੁਲ।
ਤੇ ਉਹਦੇ ਵਿੱਚ ਬਹੁਤ ਵਧੀਆ ਜਾਣੀ ਪਾਲਿਆ ਹੈ ਅੰਮੀ ਨੇ ਖਵਾ ਕੇ ਚੂਰੀਆਂ, ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ।
ਹੂੰ ਬਿਲਕੁਲ।
ਉਹ ਗਾਣਾ ਬਹੁਤ ਢੁੱਕ ਗਿਆ ਭਾਈ ਨੂੰ, ਵਰਿੰਦਰ ਸਾਹਿਬ ਨੂੰ।
ਹੂੰ
ਤੇ ਉਹ ਗਾਣੇ ਨੇ ਬਹੁਤ ਬੱਲੇ ਬੱਲੇ ਕਰਾਈ, ਬਹੁਤ। ਮੈਂ ਕਹਿੰਦਾ ਵੀ ਅੱਜ ਵੀ ਅਸੀਂ ਕਿਤੇ ਜਿੰਮਾਂ ਜੁੰਮਾਂ ਜਾਈਏ ਇੱਦਾਂ ਕਰਕੇ, ਹਾਂਜੀ ਹਾਂਜੀ, ਕੋਈ ਨਾ ਕੋਈ ਸਾਨੂੰ ਟੈਗ ਕਰਕੇ ਪਾਉਂਦਾ ਹੀ ਹੈ, ਨਾ, ਵੀ ਜਿੰਮ 'ਚ ਕੋਈ ਸਰੀਰ ਬਣਾ ਲਿਆ।
ਬਿਲਕੁਲ ਬਿਲਕੁਲ। ਹੂੰ, ਲੱਗਾ ਹੁੰਦਾ ਅਕਸਰ ਉਹ ਗਾਣਾ। ਹੂੰ
ਤੇ